ਸਰਕਾਰ ਦੀ ਨੀਅਤ ਤੋਂ ਇੰਜ ਲੱਗਦਾ ਵੀ ਇਹ ਏਸੀ ਇਹਨਾਂ ਨੇ ਸਰਦੀਆਂ ਨੂੰ ਆਪਣੇ ਵਾਲੇ ਚਲਾਉਣੇ ਆ ਤੇ ਸਰਦੀਆਂ ਦੇ ਨਾਲ ਲਵਾਏ ਆ। ਤਾਂ ਮੈਂ ਪ੍ਰਸ਼ਾਸਨ ਦੇ ਅੱਗੇ ਇਹ ਪੁਰਜ਼ੋਰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹ ਜਿਹੜੇ ਏਸੀ ਬੰਦ ਪਏ ਹਨ ਬਿਨਾਂ ਕਨੈਕਸ਼ਨ ਤੋਂ, ਇਹਨਾਂ ਨੂੰ ਚਾਲੂ ਕਰਵਾਇਆ ਜਾਵੇ ਤਾਂ ਕਿ ਲੋਕ ਇਹਦੀ ਸੁਵਿਧਾ ਦਾ ਆਨੰਦ ਲੈ ਸਕਣ। ਦੂਸਰਾ, ਬਹੁਤ ਸਾਰੀਆਂ ਕਮੀਆਂ ਹਸਪੀਟਲ ਦੇ ਵਿੱਚ ਹਨ, ਜਿੱਦਾਂ ਕਿ ਬਾਥਰੂਮ ਹੈ, ਉੱਥੇ ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਇੰਨਾ ਬੁਰਾ ਹਾਲ ਹੈ ਇਸ ਹਸਪੀਟਲ ਦੇ ਵਿੱਚ ਵੀ ਜਿੱਦਾਂ ਜੰਗਲ ਰਾਜ ਹੈ। ਤਾਂ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਦੇ ਅੱਗੇ ਵੀ ਇਹਨੂੰ ਚੰਗੀ ਤਰ੍ਹਾਂ ਹਸਪੀਟਲ ਦੇ ਵਿੱਚ, ਜੋ ਐਡਾ ਵੱਡਾ ਹਸਪੀਟਲ ਹੈ ਔਰ ਇੱਕ ਇੱਕ ਵਾਰਡ ਦੇ ਵਿੱਚ ਜਿਹੜਾ ਇੱਕੋ ਹੀ ਐਡੀ ਵੱਡੀ ਵਾਰਡ ਹੈ ਜੋ ਸਰਜੀਕਲ ਦੀ, ਇੱਕੋ ਹੀ ਉੱਥੇ ਜਿਹੜੀ ਆਪਣੇ ਸਟਾਫ ਬੈਠੀ ਹੈ, ਬੀਬੀ ਸਾਡੀ ਭੈਣ ਨਰਸ ਜੋ ਹੈ, ਲੇਕਿਨ ਰਸ਼ ਬਹੁਤ ਹੈ। ਕਮ ਸੇ ਕਮ ਇੱਥੇ ਡਿਊਟੀ ਵੀ ਜਿਹੜੀ ਘੱਟ ਤੋਂ ਘੱਟ ਦੋ ਨਰਸਾਂ ਦੀ ਲੱਗਣੀ ਚਾਹੀਦੀ ਹੈ। ਉਹ ਇਕੱਲੀ ਹਰ ਥਾਂ ਦੇ ਉੱਪਰ ਨਾਲ ਜਾ ਰਹੀ ਹੈ, ਇੱਕ ਵਾਰਡ ਅਟੈਂਡੈਂਟ ਹੈ। ਤਾਂ ਮੈਂ ਸਰਕਾਰ ਦੇ ਅੱਗੇ ਪੁਰਜ਼ੋਰ ਬੇਨਤੀ ਕਰਦਾ ਵੀ ਲੋਕਾਂ ਦੇ ਜੋ ਇੱਥੇ ਵਿਚਾਰੇ ਬਿਮਾਰੀ ਦੇ ਹਾਲਤ ਵਿੱਚ ਆਉਂਦੇ ਹਨ, ਉਹਨਾਂ ਨੂੰ ਵਧੀਆ ਸੁਵਿਧਾ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਤੰਦਰੁਸਤ ਰਹਿਣ, ਪਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖਣ। ਜੈ ਭੀਮ, ਜੈ ਭਾਰਤ।